ਚੱਲ ਯਾਰ ਬੈਠ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਚੱਲੇ ਜੀ ਮਾਘੀ ਮੇਲੇ ਤੇ, ਨਾਲ ਬਹਾਦਰ ਬਾਈ ਤੇ ਸਾਰਾ ਖਰਚਾ ਪਾਣੀ ਬਹਾਦਰ ਦਾ ਹੈ। ਤੇਲ ਪਾਣੀ ਕਹਿੰਦਾ ਬਹਾਦਰ, ਕਹਿੰਦਾ ਮੇਰਾ ਖਰਚਾ ਹੈ। ਜਿੰਨਾ ਵੀ ਮਤਲਬ ਤੇ ਮੇਲੇ ਤੇ ਬੁੜੀਆਂ ਨੇ ਚੂੜੀਆਂ ਜਾਂ ਕੁਝ ਵੀ ਲੈਣਾ ਹੈ, ਤੇ ਸਾਰਾ ਖਰਚਾ ਜੀ ਬਹਾਦਰ ਦਾ ਹੈ। ਬਾਕੀ ਸਾਡੇ ਨਾਲ ਸ਼ੈਂਟੀ ਬੈਠਾ ਹੈ। ਕਹਿੰਦਾ ਬਾਕੀ ਕਹਿੰਦਾ ਕਾਰਵਾਈ ਮੇਰੀ ਹੈ ਕਹਿੰਦਾ ਸਾਰੇ। ਤੇ ਲੰਗਰ ਇਕੱਠਾ ਕਰਨਾ ਜਾਂ ਹੋਰ, ਉਹ ਵੀ ਬੰਦੇ ਆਪਣੇ ਕੋਲ ਹੈਗੇ ਹੈਗੇ। ਵਾਲੀਆਂ ਬੇਬੇ ਵਰਗੀਆਂ। ਹਾਂ ਬਹਾਦਰਾ, ਵਾਲੀਆਂ। ਤੇਰੀ ਬੇਬੇ ਆਈ ਹੈ? ਕਿਉਂ ਓਏ? ਜਾ ਯਾਰ, ਬੇਬੇ ਨੂੰ ਲੈ ਕੇ ਆਉਣਾ ਸੀ।
ਡਾਲੇ ਦੇ ਅੱਗੇ ਤੇ ਲਮਕਾ ਕੇ ਬਹਿ ਜਾਂਗੇ।
ਇਹ ਆ ਖਾਲਸਾ, ਸਰਬੱਤ ਕਾ ਖਾਲਸਾ ਇਹ।
ਆ ਜੋ ਸੰਗਤ, ਮੰਗਟ ਕੇਰਾਂ ਦਾ ਲੰਗਰ ਚੱਲੀ ਜਾਂਦਾ, ਨਿਰਾ ਚੱਲੀ ਜਾਂਦਾ ਹੈ।
ਮੰਗਟ ਕੇਰ ਦਾ?
ਨਿਰਾ ਕੀ, ਦੁੱਧ ਚੱਲੀ ਜਾਂਦਾ ਹੈ।
ਆਇਆ ਓਏ ਵਾਹ ਵੱਲ ਬਾਈ ਵਾਹ।
ਬ੍ਰੈਡ ਵੱਢੀ ਜਾਂਦੇ ਆ।
ਹੈਂ?
ਬ੍ਰੈਡ ਬਣੀ ਜਾਂਦੇ ਆ। ਲੈ ਵੀ ਡੱਲ ਲੈਣਾ, ਚੱਲ।
ਬੰਦੇ ਤਾਂ ਇਕੱਠੇ ਕਰ ਲਓ ਸਾਰੇ, ਬੰਦੇ ਚਾਰ ਆਪਣੇ ਕੋਲ ਤਾਂ।
ਬੰਦੇ ਆਈ ਜਾਂਦੇ ਬਸ, ਆ ਜਾਣਗੇ।
ਆਪਣੀ
ਗੁਰਪਿਆਰ ਨੇ ਪੈਂਟ ਸ਼ਰਟ ਤਾਂ ਐ ਪਾਈ ਜਿਵੇਂ ਮਿਲਣੀ ਕਰਨ ਤੇ ਜਾਣਾ ਹੁੰਦਾ ਵਾ।
ਕਿੱਥੇ ਹੈ?
ਆਹ ਦੇਖ।
ਕਿੱਥੇ ਆ ਉਹ ਫਿਰਦਾ? ਹੋਰ ਕੀ ਆ ਯਾਰ, ਬੇਕਾਰ ਬੰਦੇ ਯਾਰ।
3 ਵਜੇ ਚੱਲ ਪੜਾਂਗੇ, ਦੇ ਕੇ ਇੱਥੇ ਹੀ ਭੇਜ ਦੂ ਜੱਸੂ।
ਹੈਂ?
ਸਿੱਧੀ ਦੇਗ ਇੱਥੇ ਆ ਜਾਊਗੀ ਜੱਸੂ, ਜਾਣ ਦੀ ਲੋੜ ਹੀ ਨਹੀਂ।
ਸਹੀ ਗੱਲ ਆ ਤੇਰੀ ਯਾਰ।
ਤੇ ਪਾਠੀ ਨੂੰ ਇੱਥੇ ਧਰਾ ਲੈਣੇ, ਪਾਠੀ ਨੂੰ ਚੜਾ ਕੇ ਲਿਆਉਣਾ ਦੇਗ ਕਰਕੇ।
ਆ ਇੱਥੇ ਬਾਂਡੀ ਵਾਲੇ ਮੋੜ ਜੇ ਤੇ।
ਹਾਂਜੀ ਮਿੱਤਰੋ, ਕਿਵੇਂ ਐ?
ਹਾਂਜੀ, ਚੱਲੇ ਆ। ਮਾਘੀ ਦੀਆਂ ਮੁਬਾਰਕਾਂ ਸਾਰੇ ਜਿਹੜੇ ਵੀ ਮੇਰੇ ਵੀਰ ਵਿਊ ਵਾਲੇ, ਲਾਈਕ, ਕਮੈਂਟ, ਸ਼ੇਅਰ ਵਾਲੇ, ਪਰਮਾਤਮਾ ਦਿਨ ਚੌਗੁਣੀ ਰਾਤ ਤਿਗੁਣੀ ਤਰੱਕੀ ਬਖਸ਼ੇ।
ਸਹੀ ਗੱਲ ਆ ਬਾਈ ਦੀਆਂ ਗੱਲਾਂ ਤੇ ਧਿਆਨ ਦਿਓ ਮਾੜਾ ਮਾੜਾ ਸਾਰੇ ਯਾਰ।
ਹਾਂ, ਤੇ ਮਾਘੀ ਦੇ ਪਾਵਨ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਬਜ਼ੁਰਗ ਬੀਬੀਆਂ ਨੂੰ ਸਪੈਸ਼ਲ ਲੈ ਕੇ ਆਉਂਦੇ ਆ। ਕੋਈ ਆਪਾਂ ਗੱਡੀਆਂ ਗੁੱਡੀਆਂ ਤੇ ਆਪ ਜਾ ਕੇ ਆ ਜਾਂਦੇ ਆ, ਵਿਚਾਰੀਆਂ ਬਜ਼ੁਰਗ ਬੀਬੀਆਂ ਰਹਿ ਜਾਂਦੀਆਂ। ਹੁਣ ਅਸੀਂ ਸਪੈਸ਼ਲ ਬੀਬੀਆਂ ਖਾਤਰ ਟਰੈਕਟਰ ਲੈ ਕੇ ਚੱਲੇ ਆ, ਕਿਉਂ ਪੈਨਸ਼ਨਾਂ ਪੁਲਸ਼ਨਾਂ ਆਈਆਂ ਵੀ ਆ, ਪੈਸੇ ਵਾਹਵਾ ਬੀਬੀਆਂ ਕੋਲ।
ਪੈਸੇ ਵਾਹਵਾ ਬੀਬੀਆਂ ਕੋਲ। ਟਰਾਲੀ ਵੀ ਭਰ।
ਬੰਦੇ ਨੇ ਗੱਲ ਪੂਰੀ ਸਮਝਾਈ ਆ।
ਹੈਂ? ਸਮਝਾਈ ਪੂਰੀ ਗੱਲ। ਕਿ ਮਾੜੀ ਗੱਲ ਕਰਦੇ
ਸਾਰੇ ਹੋ ਗਏ? ਕਰ ਲੈ, ਕਰ ਲੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲਾ।
ਪਿੰਡ ਮਾੜੀ ਵੱਲੋਂ ਲੰਗਰ ਦੀ ਸੇਵਾ ਕਰੀ ਗਈ ਹੈ। ਜਿਹੜੇ ਬਾਬੇ ਗੁਰੂ ਨਾਨਕ ਦੇਵ ਜੀ ਨੇ 13 ਦਾ ਲੰਗਰ ਚਲਾਇਆ ਸੀ, ਅੱਜ ਪੂਰੇ ਸੰਸਾਰ ਭਰ ਦੇ ਵਿੱਚ ਅੱਜ ਮਾਘੀ ਦਿਨ ਲੰਗਰ ਲਾਏ ਜਾਂਦੇ ਨੇ ਤੇ ਮਹਾਰਾਜ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ।
ਚਾਹ ਦਾ ਲੰਗਰ ਲੱਗਿਆ ਬਈ, ਚਾਹ ਦਾ ਲੰਗਰ ਕਰਾਂ, ਛਕ ਛੁਕ ਕੇ ਫਿਰ ਤੁਰਾਂਗੇ।
ਸੰਗਤਾਂ ਪੂਰੀ ਦ੍ਰਿੜਤਾ ਨਿਸ਼ਚੇ ਨਾਲ ਜਾ ਰਹੀਆਂ ਤੇ ਲੰਗਰ ਸਾਹਿਬ ਪਹੁੰਚ ਗਏ ਜੀ। ਚਾਹ ਦਾ ਲੰਗਰ ਹੈ, ਚਾਹ ਨਾਲ ਸਟੀਲ ਦੇ ਗਲਾਸਾਂ 'ਚ ਪੈਂਦੀ ਹੈ।
ਲੱਸੀ ਕਿ ਚਾਹ?
ਸਟੀਲ ਦੇ ਗਲਾਸਾਂ 'ਚ ਪੈਂਦੀ ਹੈ ਚਾਹ।
ਲਓ ਜੀ, ਆ ਗਈ ਚਾਹ। ਚਾਹ ਚੂਹ ਪੀ ਕੇ ਚੱਲਦੇ ਆ ਅੱਗੇ। ਤੇ ਟਰੈਕਟਰ ਟਰਾਲੀਆਂ ਬਹੁਤ ਖੜੇ ਯਾਰ ਹਨਾ। ਗਾਂਹ ਇਕੱਠ ਹੋਰ ਵੀ ਹੋਊਗਾ ਉੱਥੇ। ਚਾਹ ਪੀ ਲਓ ਉਤਰ ਕੇ ਚਾਹ ਸਾਰੇ ਜਣੇ।
ਲੈ ਬਣਾ ਗਿਆ ਮਾੜੀ। ਲੈ ਬਣਾਈ। ਚਾਹ ਪੀ ਲਓ। ਟਰੈਕਟਰ ਬੰਦ ਕਰ ਦੇ।
ਬੰਦ ਨਾ ਕਰੀਂ।
ਹਾਂਜੀ ਮਿੱਤਰੋ,
ਚੁੱਪ ਕਰ।
ਅਸੀਂ ਪਹੁੰਚ ਗਏ ਹਾਂ ਗੁਰਦੁਆਰੇ ਦੇ ਨੇੜੇ ਤੇ ਤੁਹਾਨੂੰ ਜਾ ਕੇ ਤੇ ਜਾਂਦੇ ਹਾਂ, ਦਿਖਾਉਣੇ ਦਿਖਾਉਣੇ ਨਾਲੇ ਤਾਂ ਮੱਥਾ ਟੇਕਦੇ ਹਾਂ ਤੇ ਨਾਲੇ ਇੱਧਰ ਕਾਲੀ ਮਾਤਾ ਦਾ ਮੰਦਿਰ ਹੈ, ਉੱਥੇ ਚੱਲਾਂਗੇ। ਕਾਲੀ ਮਾਤਾ ਦਾ ਹੀ ਹੈ, ਕਾਲੀ ਮਾਤਾ ਦਾ ਹੀ ਹੈ। ਛੋਲੇ ਪੂਰੀਆਂ ਵਾਲੀਆਂ ਖਾਂਦੇ ਆ ਉੱਥੇ।
ਇੱਥੇ ਨਿਹੰਗ ਸਿੰਘ ਫੌਜਾਂ ਦੇ ਤੁਹਾਨੂੰ ਜੌਹਰ ਦਿਖਾਏ ਜਾਣਗੇ। ਭਾਈ ਮੰਗਲ ਸਿੰਘ ਦੀ ਟੀਮ ਦਮਦਮਾ ਤਲਵੰਡੀ ਸਾਬੋ ਵਾਲੇ, ਤੇ
ਇਹ ਆਪਾਂ ਬਾੜੀ ਕਿੱਥੇ ਜਾਂਦੇ ਆ? ਕਿਤੇ ਟਰੈਕਟਰ ਨਾ ਵਾਜੇ ਆਪਣਾ ਅੰਦਰ।
ਨਹੀਂ ਨਹੀਂ, ਬਸ
ਤੁਹਾਨੂੰ ਘੋੜ ਸਵਾਰੀ ਤੇ ਜੌਹਰ ਦਿਖਾਏ ਜਾਣਗੇ ਨਿਹੰਗਾ ਸਿੰਘਾਂ ਦੇ ਬਾਣੇ,
ਚਲੋ ਜੀ, ਠੀਕ ਹੈ ਜੀ।
ਕਦੇ ਨਵੇਂ ਕਦੇ ਪੁਰਾਣੇ।
ਪਹਿਲਾਂ ਟਰੈਕਟਰ ਟਰੂਟਰ ਲਾ ਲਈਏ ਸਾਈਡ ਤੇ, ਫਿਰ ਲੈਣੇ ਆ।
ਦੇਖੋ
ਲਓ ਜੀ, ਟਰੈਕਟਰ ਲਾ ਦੋ ਸਾਈਡ ਤੇ ਤੇ ਹੁਣ ਚੱਲਦੇ ਆ ਗੁਰੂ ਘਰ, ਦਿਖਾਉਣਾ ਤੁਹਾਨੂੰ ਮੇਲਾ। ਨਾਲ ਬਣੇ ਰਹੋ ਸਾਡੇ, ਠੀਕ ਹੈ। ਬਹੁਤ ਬਹੁਤ ਤਗੜੀਆਂ ਚੀਜ਼ਾਂ ਦਿਖਾਉਂਦੇ ਤੁਹਾਨੂੰ। ਸਬਸਕ੍ਰਾਈਬ ਕਰ ਲਓ ਚੈਨਲ ਨੂੰ।
ਪੂਰਾ ਵਧੀਆ ਇੰਜੋਏ ਕਰਾਵਾਂਗੇ, ਪੂਰਾ ਇੰਜੋਏ।
ਹੈਂ ਆ ਨਾਲ ਅੱਜ ਆਪਣੇ ਉਹ ਹੋਇਆ ਲਵਲੀ ਕੋਟਰੀ ਵਾਲਾ, ਇਹ ਬਹੁਤ ਤਗੜੀ ਚੀਜ਼ ਹੈ ਇਹ।
ਲਵਲੀ ਕੋਟਲੀ।
ਲਓ ਜੀ, ਦੇਖਦੇ ਹਾਂ ਘਰਾਂ ਮੱਥਾ ਮੁੱਥਾ ਜਾ ਕੇ ਤੁਹਾਨੂੰ ਦਿਖਾਉਣੇ ਮੇਲਾ ਆ ਕੇ। ਲੰਗਰ ਹਾਲ ਨਹੀਂ ਯਾਰ। ਲੈ ਵੀ ਆਉਣ ਸਾਰ ਲਵਲੀ ਤਾਂ ਬੇਰਾਂ ਨੂੰ ਪੈ ਗਿਆ, ਰਾਜਸਥਾਨੀ ਬੇਰਾਂ ਨੂੰ। ਬਹੁਤ ਸ਼ੌਂਕੀ ਆ ਇਹ ਬੇਰਾਂ ਦਾ, ਹਨਾ?
ਬੇਰਾਂ ਦਾ ਬਹੁਤ ਸ਼ੌਂਕੀ ਹੈ ਬੰਦਾ।
ਇਹ ਮੇਰੇ ਸਪੈਸ਼ਲ ਨੇ ਮਲੇ ਨਹੀਂ ਹੁੰਦੇ, ਮਲੇ ਆਪਣੇ ਹੁਣ ਵਾਲੇ ਜਵਾਕਾਂ ਨੂੰ ਤਾਂ ਨਹੀਂ ਪਤਾ ਹੋਣਾ, ਮਲੇ ਹੁੰਦੇ ਛੋਟੀ ਬੇਰੀ ਦਾ।
ਹੈਂ ਹਾਂ ਹਾਂ,
ਇਹ ਬੇਰ ਬਹੁਤੇ ਜ਼ਿਆਦਾ ਰਾਜਸਥਾਨ ਚ ਪਾਏ ਜਾਂਦੇ ਆ।
ਕਲੈਤ ਜ਼ਿਆਦਾ ਪਾਏ ਜਾਂਦੇ ਆ ਇਹ।
ਉਹ ਦੇਖ ਬੰਦੇ ਆਹ ਰੋਲੇ ਫਿਰਦੇ ਆਪਣੇ ਹੋਏ।
ਕਲੈਤ ਵਾਲਾ ਜਿਹੜਾ ਮੇਲਾ ਹੁੰਦਾ ਉੱਥੇ ਬਹੁਤ ਹੁੰਦੇ ਬੇਰ ਕਲੈਤ।
ਇੱਕ ਉਹ ਕਲੈਤ ਬਹੁਤ ਹੁੰਦੇ ਆ ਨਾ ਇਹ। ਹੂੰ
ਇਹਦਾ ਲੈਣ ਦਾ ਫਾਇਦਾ ਆਪਣੇ ਮੰਨ ਲਾ ਕੋਈ ਅੱਖਾਂ 'ਚ ਜਲਨ ਹੁੰਦੀ ਹੈ, ਚਿੱਟਾ ਮੋਤੀਆ ਆਉਂਦਾ, ਕਾਲਾ ਮੋਤੀਆ ਆਉਂਦਾ, ਇਹਦੇ ਨਾਲ ਸਹੀ ਤਰਨ ਪੈਂਦੀ ਹੈ, ਕੌਡੀ ਪੈਂਦੀ ਹੈ, ਸਾਰਾ ਕੁਛ ਇਹਦੇ ਨਾਲ ਸਹੀ ਹੋ ਜਾਂਦਾ।
ਹੂੰ ਹੂੰ ਇਹ ਨਾ ਸਹੀ ਹੋ ਜਾਂਦੇ ਇਹਦੇ ਨਾਲ।
ਇਹਦੀ ਇਕੱਲੀ ਗਿੜਕ ਦਾ ਕੁੰਡੇ ਚ ਰਗੜ ਕੇ ਚੂਰਨ ਬਣਾ ਦਿੱਤਾ ਜਾਵੇ ਤਾਂ ਪਾਚਨ ਕਿਰਿਆ ਲਈ ਬਹੁਤ ਵਧੀਆ ਚੀਜ਼ ਹੈ ਇਹ।
ਠੀਕ ਹੈ ਜੀ, ਠੀਕ ਹੈ ਵੈਸੇ ਸਾਹਿਬ।
ਫੁੱਲ ਹੈ ਤਾਂ।
ਲਓ ਜੀ, ਪਹੁੰਚ ਗਏ ਲੰਗਰ ਚ ਸਿੱਧਾ।
ਲੰਗਰ ਸਿੱਧਾ ਹੀ ਐਂਟਰੀ ਲੰਗਰ 'ਚ ਕਰਨੀ ਹੈ ਬਹਾਦਰ ਨੇ। ਟਰਾਲੀ ਤੋਂ ਉਤਰਨ ਸਾਰ ਨਾ ਬਹਾਦਰ ਕਹਿੰਦਾ ਪਹਿਲਾਂ ਜਾਣਾ ਹੀ ਲੰਗਰ 'ਚ ਆਪਾਂ। ਹੈਂ, ਪਹਿਲੀ ਐਂਟਰੀ ਲੰਗਰ 'ਚ।
ਪਹਿਲੀ ਐਂਟਰੀ ਲੰਗਰ 'ਚ।
ਨਹੀਂ, ਇੱਥੇ ਹੁੰਦਾ ਹਨਾ ਓਏ, ਇੱਥੇ ਹੁੰਦਾ।
ਇੱਥੇ ਹੁੰਦਾ।
ਚੱਲ ਬਹਾਦਰ, ਮੈਂ ਤੈਨੂੰ ਛਕਾਉਣੇ ਲੰਗਰ। ਤੇ ਆ ਗਿਆ ਜੀ ਕਾਲੀ ਮਾਤਾ ਦਾ ਮੰਦਿਰ ਇਸ ਪਾਸੇ। ਹੈਗਾ ਹੀ ਕਿਹੜਾ ਲੰਗਰ ਲੰਗਰ ਤੇ ਦੇਣੇ ਕੀ ਸਿਸਟਮ ਹੈ। ਸਮਾਧ ਬਾਬਾ ਰਾਮਾਨੰਦ ਜੀ, ਪ੍ਰਬੰਧਕ ਬੁੱਢਾ ਦਲ ਪੰਜਵਾਂ ਤਖਤ। ਇੱਧਰ ਲੰਗਰ ਆ ਓਏ,
ਜੋੜੇ ਪਾ ਲਿਆ ਮੈਂ।
ਕੀ ਲੈਣਾ ਓਏ?
ਤੇ ਬੜੀ ਇਹ ਸ਼ਾਬਾ ਤੂੰ ਤਾਂ ਬਣਿਆ ਪੂਰਾ ਵਧੀਆ।
ਹਾਂ,
ਇਹ ਦਿੰਦਾ 100 ਦਾ, 100 ਦਾ
ਇਹ ਪਿਆ ਵਾ।
ਇਹ ਮਤਲਬ ਊਂ ਬਣਿਆ, ਉਹਦੀ ਪਰਤ ਜੀ ਦਾ ਬਣਿਆ।
ਹਾਂ,
ਇਹ ਆਪਣਾ 50 ਰੁਪਏ ਦਾ।
ਲੈਣਾ ਫਿਰ ਲੈ ਲਓ ਓਏ।
ਆ ਚੰਗਾ ਯਾਰ।
ਇਹ ਆਪਾਂ ਐਂ ਕਰਦੇ ਆ, ਐਂ ਕਰਦੇ ਆ, ਸਾਂਝਾ ਨਹੀਂ, ਇਹ ਆਪਾਂ ਤਿੰਨ ਲੈ ਲੈਂਦੇ ਆ।
ਹਾਂ ਠੀਕ ਹੈ, 30-30 ਰੁਪਏ ਪਾ ਕੇ ਸਾਂਝਾ ਲੈ ਲਓ ਇਹ। ਹਾਂ,
ਇੱਕ 'ਚ ਮੱਕੀ ਦੀ ਰੋਟੀ, ਇੱਕ 'ਚ ਬਾਜਰੇ ਦੀ ਤੇ ਇੱਕ 'ਚ ਸਾਦੀ ਰੋਟੀ।
ਤੇ ਭੈਣ ਦਾ ਆਟੇ ਤੇ ਮਸਾਂ ਪੱਕਦੀ ਹੈ ਘਰੇ,
ਇਹਨਾਂ ਦੇ ਵਗਦੀਆਂ
ਇਹਨਾਂ ਦੇ ਪੱਕਦੀਆਂ ਬਈ। ਲਵਲੀ ਸਮਾਨ ਲੈ ਕੇ ਜਾਊ ਲੱਕੜ ਦਾ ਅੱਜ। ਪੈਸੇ ਮੇਰੇ ਕੋਲ ਪੈਸਾ ਘਰੋਂ 100 ਦਿੱਤਾ, ਜੁਗਾੜ ਵਾਲਾ ਲੈਣਾ ਹੁੰਦਾ।
ਅਸੀਂ ਸਿਮ ਲੈ ਲਈ 50 ਰੁਪਏ, 20 ਰੁਪਏ ਬਚ ਗਏ ਮਗਰ।
20 ਰੁਪਏ ਬਚ ਗਏ ਬਾਈ ਕੋਲ।
ਆਇਓ।
ਅਸੀਂ ਸਿਮ ਲੈ ਲਈ।
ਚਲੋ ਫਿਰ
ਹਾਂ ਹਾਂ,
ਬਣਾ ਲਾ ਓਏ।
ਖੜੇ ਕਰਨਾ ਯਾਰ।
ਕੀ ਕੀ ਲਿਖਾਇਆ? ਕੀ
ਉੱਥੇ ਲਿਖਣਾ ਅਸਤਰ।
ਅਸਤਰ ਲਿਖਾਉਣਾ? ਕਰਾ ਫਿਰ ਯਾਰ।
ਸਾਰਾ ਬਟੂਆ ਬਣਾਤਾ ਬਾਈ ਨੇ।
ਲੈ ਵੀ ਮਿੱਤਰੋ, ਲਵਲੀ ਵੀ ਤਿਆਰ ਆ ਹੁਣ। ਇਹ ਤੋਂ ਬਾਅਦ ਕਹਿੰਦਾ ਬਾਂਹ ਤੇ ਅਸਤਰ ਲਿਖਾਉਣਾ, ਕਹਿੰਦਾ ਮੈਂ ਚੱਕ ਦਨੇ ਫੱਟੇ ਕਿ ਨਹੀਂ ਲਵਲੀ? ਪੈਸੇ ਦੇ ਕੇ ਲਵਲੀ ਖੁੱਲੇ ਅੱਜ।
ਇੱਥੇ ਲਿਖਾਉਣੀ ਦੇਗ, ਇੱਥੇ ਲਿਖਾਉਣੀ ਤੇਗ, ਇੱਥੇ ਲਿਖਾਉਣਾ ਫਤਿਹ।
ਹਾਂ, ਫਤਿਹ ਛਾਤੀ ਤੇ ਠੀਕ ਹੈ।
ਦੇਗ ਤੇਗ ਫਤਿਹ, ਸਹੀ ਹੈ।
ਕਿੱਥੇ ਓਏ?
ਇੰਨਾ ਨਹੀਂ ਬਣਾਓ ਯਾਰ ਵੀਡੀਓ।
ਚੜ੍ਹ ਜਾਓ ਬਾਜੀ, ਲੈ ਲਓ ਮੁੰਡੇ ਕੋਲ ਨਹੀਂ ਅੱਜ।
ਤੂੰ ਉੱਠਿਆ ਫੁੱਟ ਫੁੱਟ।
ਆਪਾਂ ਵੀ ਲਵਲੀ ਲੈ ਲਈਏ ਚੰਡੋਲ ਯਾਰ, ਪੈਸੇ ਵਾਹਵਾ ਆਏ ਚ। ਹਾਂਜੀ, ਹੁਣ ਛਕ ਲਈਏ ਲੰਗਰ। ਲਵਲੀ ਉਸਤਾਦ ਬੈਠਾ ਆਪਣੇ ਨਾਲ।
ਚਾਹ ਪਾਣੀ ਦਾ ਲੰਗਰ ਹੈ, ਬਹੁਤ ਇਕੱਠ ਹੈ।
ਕੱਟ ਫੁੱਲ ਆਣਾ
ਇਕੱਠ ਫੁੱਲ ਬਾਰੀ ਮਸਾਂ ਆਈ ਹੈ, ਰੱਸੇ ਪਾ ਪਾ ਬੰਦੇ ਰੋਕਣੇ ਪੈ ਰਹੇ ਆ, ਇੰਨਾ ਇਕੱਠ ਹੈ।
ਹੋਰ ਯਾਰ, ਕੱਟ ਬਹੁਤ ਆ। ਲਵਲੀ ਵਰਗੇ ਚਾਹ ਦੇ ਸ਼ੌਕੀਨ ਹੈ। ਤੇ ਜਦੋਂ ਦੇ ਅਸੀਂ ਮੇਲੇ 'ਚ ਆਏ ਆ, ਸਾਡਾ ਤੀਜੀ ਵਾਰੀ ਲੰਗਰ 'ਚ ਵੜ ਗਏ, ਤੀਜੀ ਵਾਰੀ ਵੜ ਗਏ ਸੀ।
ਦੂਜੀ ਵਾਰੀ ਵੜ
ਹਾਂ, ਸਾਨੂੰ ਅਸੀਂ ਤੀਜੀ ਵਾਰੀ ਲੰਗਰ 'ਚ ਵੜ ਗਏ। ਇਹ ਘੰਟੇ ਦੇ ਵਿੱਚ ਤਿੰਨ ਵਾਰੀ ਵੜ ਗਏ। ਜੇ ਸ਼ਾਮ ਤੱਕ ਰਹੇ ਤਾਂ ਮੇਰੇ ਹਿਸਾਬ ਨਾਲ ਦੋ ਦਰਜਨਾਂ ਪੂਰੀਆਂ ਕਰ ਦੇਣੀਆਂ।
ਸਹੀ ਗੱਲ ਹੈ, ਲੰਗਰ 'ਚ ਹੀ ਰਹਿੰਦੇ ਸਾਰਾ ਦਿਨ ਬਈ ਇਹ।
ਜੋ ਵੀ ਲੰਗਰ ਤੇ ਜਾਏ ਹੁਣ।
ਖਾ ਕੇ ਕਰਾ ਛਕ ਕੇ ਲੰਗਰ, ਫਿਰ ਤੁਹਾਨੂੰ ਦਿਖਾਉਣੇ ਆ ਬਾਹਰ ਜਾ ਕੇ ਮਾਹੌਲ ਕੀ ਸਿਸਟਮ ਹੈ। ਲੈਣੀ ਬਹਾਦਰ ਹੁਣ ਫੋਟੋ ਗਾੜੀ। ਕਿੰਨੇ ਦਾ ਬਈ ਇਹ? ਇਹ 250 ਦਾ ਯਾਰ। ਕਿੰਨੇ ਦਾ ਹੈ ਮਾਤਰਾ ਇਹ ਹੈ?
ਆ ਵੀ ਘੰਟਾ ਹੁਣ, ਆ ਵੀ ਘੰਟੇ ਕਿ ਉਹ ਘੰਟਾ।
ਇਹ ਕਿਹੜਾ ਬਟੂਆ ਪਿਆ ਸੀ ਇੱਥੇ ਪਿਆ ਸੀ
ਲਓ ਵੀ ਮਿੱਤਰੋ, ਬਹਾਦਰ ਨੇ ਲੈ ਲਿਆ ਬਟੂਆ। ਇਹ ਮੇਲਾ ਹੁਣ ਫਿਰ ਫੁੱਲ ਭਰ ਗਿਆ ਜਮਾਂ।
ਵਾਲੇ ਹਾਂ ਪੰਜੀ ਇਹਨੇ ਕੀ ਸਹੀ ਗੱਲ ਹੈ।
ਨਹੀਂ ਫਿਰ ਲੈਣ ਕੀ ਆ ਮੇਰੇ ਬਣਾਇਆ ਦਾਦੇ ਤੋਂ ਪੈਸੇ ਨਹੀਂ ਤੁਹਾਡੇ ਕੋਲ ਹੈ?
ਲੈ ਮੇਰੇ ਕੋਲ ਤਾਂ ਹੈਗੀ ਆ।
ਲੈ ਕੱਢ ਫਿਰ, ਕੱਢ ਪਿਆ ਜੂਸ, ਪਿਆ ਜੂਸ।
ਲੈ ਪੀਓ ਪੀਓ ਅੱਲਾ ਪੀਨੇ ਆ ਲੈਵਰ ਜੂਸ ਲੈ।
ਚਾਚਾ ਸਾਡਾ, ਸਾਡਾ ਚਾਚਾ ਲੱਗਦਾ ਯਾਰ, ਜੂਸ ਪਿਆ।
ਉਹ ਪੀਓ ਤੁਸੀਂ।
ਆ ਜਾ, ਆ ਜਾ ਬਾਈ ਬਣ ਕੇ ਯਾਰ ਖਿੱਚਾ।
ਭੈਣ ਤੈਨੂੰ ਉਹ ਕਿੰਨੇ ਵਾਰੀ ਖਵਾਤਾ ਲੋਕ 20 ਰੁਪਏ ਦਾ ਸੇਵ ਖਵਾ ਦੇ ਤੈਨੂੰ ਜੂਸ ਦਾ, ਉਹ ਜੂਸ ਦਾ ਮੈਂਗੋ ਦਾ।
ਲੜ ਪਏ, ਲੜ ਪਏ ਲੜ ਪਏ।
ਸੰਤਰਾ ਵਾਲਾ ਪੈਦਾ ਇੱਕ ਬਰਗਰ ਖਵਾਦਾ 40 ਵਾਲਾ, ਇਹਦੇ ਲੁੱਚ ਬਣੇ ਕਰੀ ਜਾਂਦਾ ਹਜੇ ਬੰਦਾ।
ਹਾਂ ਹਾਂ, ਲੜ ਗਿਆ, ਕੋਈ ਨਹੀਂ ਕੱਢਦੇ ਜੇਲ੍ਹ ਚੋਂ ਇਹ।
ਆ ਵੇ ਪੈਸੇ ਜੇਬ 'ਚ ਰੱਖੀ ਬੈਠਾ, ਇਹਦਾ ਲੁੱਚਾ ਪਤਾ ਮੈਂ ਦੇਖਿਆ ਨਹੀਂ ਕਦੇ ਯਾਰ।
ਭੈਣਾ ਮੇਲੇ ਤਾਂ ਆਇਆ, ਆ ਗਿਆ ਬੂਟ ਪਾ ਕੇ ਐਡੀਡਾਸ ਵਾਲੇ।
ਆਈ ਦੱਸ ਦੇ ਮੇਰੀ ਸੁਣ ਗੱਲ।
ਬਹਾਦਰ ਤਿਆਰੀ ਤੇਰੀ ਬਹੁਤ ਆ। ਆ ਗਏ ਬੰਦੇ, ਆ ਗਏ, ਲੈ ਬਈ।
ਗੱਲ ਕਰਦਾ ਕਹਿੰਦਾ ਮੈਂ ਵੇਖ ਗੱਲ ਵੇਖ ਕਰਦਾ ਗੱਲ, ਕਹਿੰਦਾ ਮੇਰਾ ਕੈਮਰੇ ਦਾ ਕੰਮ ਹੈ।
ਹਾਂ,
1500 ਰੁਪਏ ਦਿਹਾੜੀ,
ਕੈਮਰੇ ਕੰਮ ਤੇ 50 ਰੁਪਏ ਜਿਹੜੀ ਜੇਬ ਚੋਂ ਨਿਕਲਦੇ ਪਿਆ ਜੂਜਰ।
1500 2 ਘੰਟੇ ਚ ਕਮਾ ਲੈਂਦਾ ਬੰਦਾ ਯਾਰ।
ਇਹ ਖਾ ਕੇ ਲੰਗਰ ਲੰਗਰ ਬਈ ਹੁਣ ਜੂਸ ਬੱਚੇ ਲੜੀ ਜਾਂਦੇ ਆ।
ਬਣੇ ਕਰਾਂ
ਪੈਸੇ ਕੋਲ ਕਿਸੇ ਕੋਲ ਪੰਜੀ ਨੇ, ਟਰੈਕਟਰ ਤੇ ਐਂ ਚੜ ਗਏ ਜਿਵੇਂ।
ਚੱਕ ਕੇ ਚੜ ਗਿਆ ਵਿਆਹ ਚ ਪੈ ਜਾ ਕੇ ਜਾ
ਮੋਟਾ ਕਰਾਉਂਦਾ, ਮੋਟਾ ਕਰਾਉਂਦਾ। ਨਾਲੇ ਸਾਨੂੰ ਮਿਲ ਜੀ ਰਾਜ Producer dxx ਵਾਲੀ ਸ਼ਿੰਦੋ ਤੇ ਫੋਟੋ ਫੋਟੋ ਖਿਚਾ ਲਈ, ਤੁਹਾਨੂੰ ਦਿਖਾਵਾਂਗੇ।
ਸਤਿ ਸ੍ਰੀ ਅਕਾਲ ਜੀ, ਮੈਂ ਝੁੰਪੇ ਵਾਲੀ ਸ਼ਿੰਦੀ, Producer dxx ਦੀ ਪਾਤਰ। ਭਾਈ ਸਾਡੇ ਮੁੰਡੇ ਮੇਲ ਘੁੰਮਣ ਆਏ ਸੀ ਮੇਲਾ ਤੇ ਹੋਰ ਮੁੰਡੇ ਠਾਠਾਰੀ ਤੋਂ ਪੁੱਜੇ ਆ। ਵੀਡੀਓ ਦੇਖਿਆ ਕਰੋ ਭਾਈ।
ਠੀਕ ਹੈ ਜੀ,
ਕਿੱਥੋਂ ਆ ਤੁਸੀਂ?
ਕੋਟਲੀ ਤੋਂ।
ਕੋਟਲੀ ਪਿੰਡ ਆਈ।
ਲੈ ਭਾਈ ਕੋਟਲੀ ਪਿੰਡ ਵਾਲੇ ਕਮੈਂਟ ਕਰ ਦਿਆ ਤੁਹਾਡੇ ਪਿੰਡ ਦੇ ਮੁੰਡੇ।
ਠੀਕ ਹੈ ਜੀ।
ਜਮਾ ਜੈ ਜੈਕਾਰ ਹੋਈ ਪਈ ਹੈ।
ਤੇ ਉਹਨੂੰ ਹੈ ਨੀ ਤੂੰ ਦੱਸ ਦੱਸ ਬੋਲ।
ਸਾਰੇ
ਲੁਕਦਾ ਕਿ ਮੈਂ ਹੁਣ
ਸ਼ਨੀ ਦੇਵ ਵਾਲਾ ਬਾਬਾ ਜੀ ਉਹਨੇ ਵਰਤੇ ਵਾਲਾ
ਲੁਕਦਾ ਬੰਦਾ ਲੁਕਦਾ।
ਇਹ ਪਾਣੀ ਨਿਕਲ ਜਾਏਗਾ।
ਇਹ ਆ ਪਿੰਡ ਦੇ ਬੰਦੇ ਜੀ ਅਮਰੂਦ ਲੈਂਦੇ ਸੀ, ਭੱਜ ਗਏ ਸਾਨੂੰ ਵੇਖ ਕੇ। ਇਹਨੂੰ ਐ ਵੀ ਇਹ ਨਾ ਖਾਣ ਲੱਗ ਜਾਣ ਕਿਤੇ।
ਨਹੀਂ, ਇਧਰ ਮੇਰੇ ਕਨੀ ਘੁਮਾ। ਆ ਮੁੰਡੇ ਨੂੰ ਤੜਕੇ ਦਾ ਲਈ ਫਿਰਦਾ ਨਾਲ, ਭੁੱਖਾ ਮਾਰਦਾ ਤਾਲੇ ਨਾਲ, ਜੀਭ ਲੱਗੀ ਪੱਟਣੀ ਜਾਂਦੀ ਬੰਦੇ ਦੀ।
ਵੀਜ਼ੇ ਦੇ ਰਿਹਾ ਹੈ।
ਉਹ ਦਿੰਦਾ ਵੀ 30 ਰੁਪਏ ਚ ਵੀਜ਼ਾ ਆ ਬੰਦਾ, 30 ਰੁਪਏ ਚ ਵੀਜ਼ਾ ਦਿੰਦਾ, ਜਿੱਥੋਂ ਮਰਜ਼ੀ ਲਵਾ ਲਓ ਜਿੱਥੋਂ ਦਾ, ਤੇ ਪੱਕੀ ਗਾਰੰਟੀ ਹੋਊਗੀ ਕਹਿੰਦੇ।
Canada, America.
ਹਾਂ, ਤੇ ਕਿਤੇ ਮਰਜ਼ੀ ਜਾ ਸਕਦੇ ਹੋ। ਤੇ ਆ ਜਿਹੜਾ ਬੰਦਾ ਇਹ ਮੋਹਰ ਲਾਉਂਦਾ ਕਿ ਵੀਜ਼ਿਆਂ ਤੇ।
ਇੱਥੇ ਰੱਖ ਚਟਨੀ। ਨਹੀਂ, ਉਹ ਇੱਕ ਘੜੀ ਇੱਕ ਉਹਦੀ ਯਾਰ ਘੋੜੀ ਜਿਹੀ ਵਾਲੀ ਪੋਸਟ
ਹਾਂ ਲਵਲੀ,
ਪਰ ਉਹ ਹੋਰ ਅਮਣੀ ਬਾਈ।
ਇਹ ਨਹੀਂ ਪਾਈ ਸੀ।
ਲੈ ਵੀ ਮਿੱਤਰੋ, ਹੁਣ ਬੰਦੇ ਧੱਕਾ ਲਾ ਕੇ ਸਟਾਰਟ ਕਰਨਗੇ। ਮੇਲਾ ਮੂਲਾ ਇਹਨਾਂ ਨੇ ਖਾਧਾ, ਇਹਨਾਂ ਨੇ ਬੇਰ ਬੂਰ ਖਾਧਾ ਮਹਿੰਗੇ ਭਾਅ ਦੇ।
ਬੇਰ ਖਾਈ ਜਾਂਦੇ ਜਵਾਨ, ਖਾਈ ਜਾਂਦੇ ਜਵਾਨ, ਮਹਿੰਗੇ ਭਾਅ ਦੇ ਬੇਰ ਚੱਲ ਰਹੇ ਆ ਮੇਰੇ ਵੀਰੋ।
ਸਹੀ ਗੱਲ ਹੈ, ਬੇਰ ਬੂਰ ਖਾ ਕੇ ਫਿਰ ਲਾਉਣੇ ਧੱਕਾ।
ਥੋੜਾ ਧੱਕੇ ਤੇ ਜ਼ੋਰ ਦੇਣਾ ਆਪਾਂ, ਥੋੜਾ ਧੱਕਾ ਲਾ ਕੇ ਆਪਣਾ ਝੋਟਾ ਸਟਾਰਟ ਕਰਨਾਗਾ।
ਸਟਾਰਟ ਨਹੀਂ ਹੋਇਆ, ਬੈਟਰੀ ਬੂਟਰੀ ਡੈੱਡ ਹੋਈ ਵੀ ਇਹਦੀ।
ਪਤਾ ਨਹੀਂ ਕੀ ਚੱਕਰ ਹੋ ਗਿਆ ਤੇ ਸਟਾਰਟ ਸਟੂਟ ਆਪਾਂ ਕਰ ਦਾਂਗੇ।
ਬੰਦੇ ਬਹੁਤ ਖੜੇ ਆ।
ਬੰਦੇ ਬਹੁਤ
ਆਵਣੀ ਆਵਣੀ ਕਿਵੇਂ ਲੰਘਿਆ ਮੇਲਾ?
ਗੱਡੀ ਦਾ ਕਾਲਾ ਨੂਨ ਲੱਗਿਆ ਬੇਰਾਂ ਤੇ,
ਬੇਰਾਂ ਤੇ ਕਾਲਾ
ਮੇਲਾ ਬਹੁਤ ਤਗੜਾ ਤੇ ਬਾਈ ਮਿੰਟ ਕਮੈਂਟ ਬੇਰ ਬੂਰ ਖਾਦੇ ਸਾਰੇ ਕੱਢ ਦੇ ਇੱਥੇ।
ਕਾਲਾ ਕਾਲਾ ਨੂਣ, ਕਾਲਾ ਨੂਣ,
ਬੇਰਾਂ ਤੇ ਲੱਗਿਆ ਕਾਲਾ ਨੂਨ ਲੱਗਿਆ ਬੇਰਾਂ ਤੇ,
ਕਾਲਾ ਨੂਣ ਵੇਖੀ ਤੇ ਬੜਾ
ਕਾਲਾ ਨੂਣ ਬੇਰ
ਤਸੱਲੀ ਕਰਾ ਦੇਣਗੇ।
ਵੇਖੀ ਸਮੈਲਾਂ ਆਉਂਦੀਆਂ ਟਰਾਲੀ ਚੋਂ।
ਵੇਖੀ।
ਲੈ ਚੱਲ ਫਿਰ।
ਲੈ ਵੀ ਮੁੰਡਿਓ,
ਚਲੋ ਬਾਈ, ਲਾਓ ਬਈ ਧੱਕਾ, ਲਾਓ
ਆ ਜਾ ਯਾਰ, ਧੱਕਾ ਲਾਓ ਮੁੰਡਿਓ।
ਇੱਕ ਬੰਦਾ ਦਿਖਾ ਦੇ ਸਾਰਿਆਂ ਨਾਲੋਂ ਖਤਰਨਾਕ ਆ,
ਧੱਕਾ। ਖਤਰਨਾਕ ਬੰਦਾ।
ਖਤਰਨਾਕ ਕਿਹੜਾ?
ਟਰਾਲੀ ਨੂੰ ਲੱਗ
ਲਾਲ ਲਾਲ ਗੁੱਡੀ ਲਾਓ ਖੜਾ। ਇਹਨੇ ਤੜਕੇ ਦੇ ਵੇਰਾਂ ਦੀ ਡਿਊਟੀ ਹੈ ਭਈਆ ਮੁੰਡੇ ਦੀ।
ਤੇ ਮੂੰਗਫਲੀ ਤੇ ਬੇਰ
ਇਹ ਕੱਢੂ ਡਾਟ, ਇਹ ਕੱਢੂ ਡਾਟ।
ਅੱਗੇ ਬਣਾਉਣਾ ਸਾਰਿਆਂ ਤੋਂ।
ਇਹ ਜਮਾ ਸਿਰੇ ਦਾ ਕੰਮ ਹੀ ਹੈ ਯਾਰ।
ਆ ਜਾਓਗਾ ਓਏ।
ਹੈਂ, ਲਓ ਵੀ ਮੁੰਡਿਓ,
ਚਲੋ ਜੈ ਹੋ ਕਰ ਗਈ।
ਛਿੰਦੀ ਹੱਥ ਪਾਈ ਬੈਠਾ ਤੇ।
ਚਲੋ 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 ਵੀ ਚਲੋ,
ਚਿੰਦੀ ਹੱਥ ਹੈ, ਛੱਡ ਦੇ ਹੱਥ।
ਸਟਾਰਟ ਕਰਨਾ।
ਓਏ ਨਹੀਂ ਨਹੀਂ, ਖੜ ਜਾ, ਹਲੇ ਨਹੀਂ, ਹਲੇ ਹਲੇ ਨਹੀਂ, ਹਲੇ ਨਹੀਂ। ਅੱਧਾ ਸੜਕ ਵੀ ਦੀ, ਸੜਕ ਵੀ ਦੀ। ਓਏ ਅੱਧਾ ਕਲੱਚ
ਚਲੋ ਓਏ, ਗਾਂਹ ਨੂੰ ਸੌਖਾ ਹੋ ਜਾਊਗਾ ਓਏ। ਲਓ ਵੀ ਮੁੰਡੇ ਧੱਕਾ,
ਚਲੋ
ਆ ਜਾਓ ਸਾਰੇ ਜਣੇ ਯਾਰ ਹੁਣ।
ਲੈ ਲੈ ਯਾਰ।
ਚਲੋ ਚਲੋ, ਪਾਸੇ ਰਹੋ।
ਪਹਿਲਾਂ ਨਾ ਲਾਓ ਧੱਕੇ, ਸਾਰੇ ਜਣੇ ਇਕੱਠੇ ਲਾ ਲਓ ਯਾਰ ਧੱਕਾ।
ਆ ਜਾਓ ਨੇੜੇ।
ਓਏ ਇੰਨੇ ਬੰਦੇ ਹਜੇ ਵੀ ਨਹੀਂ ਸਟਾਰਟ ਹੋਇਆ ਸੁੱਥੋਂ ਓਏ। ਚੱਲ ਲੈ ਚੱਲ।
ਹੋ ਜਾਊ, ਬਸ ਇੰਨੇ ਥਾਂ ਚ ਹੋ ਜਾਊਗਾ। ਲਓ ਬਈ, ਕਰ ਲਾ ਝੋਟਾ ਸਟਾਰਟ ਤੇ ਹੁਣ ਭਾਉਣੇ ਆ ਬੰਦਿਆਂ ਨੂੰ। ਆ ਆਉਂਦੇ ਬਣੇ ਬਣੇ ਆ ਬਣੇ ਫੁੱਲ ਫੁੱਲ।
ਆ ਬਣੇ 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 ਬਣੇ।
ਚੜ ਜਾਓ ਬਈ, ਚੜ ਜਾ। ਮੇਲਾ ਇਹਨਾਂ ਦਾ ਯਾਰ ਹਨਾ, ਆਪਣਾ ਸੁੱਕਾ ਹੀ ਆ ਮੇਲਾ ਆਪਣਾ ਕੱਲਾ।
ਚੜ ਜੋ, ਬਣੇ ਫੁੱਲ ਬਣੇ ਐ ਬਣੇ ਬਣੇ ਮੁੰਡਿਓ ਬਣੇ, ਝੂਲਦਾ ਝੂਲਦੇ ਬਣੇ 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 ਜੀ ਉੱਪਰ
ਚੜ ਜਾ ਮੁੰਡਿਓ, ਬਣੇ ਆ ਬਣੇ, ਝੂਲੇ ਤੁਰੇ ਆਉਂਦੇ ਆ। ਆ ਤੁਹਾਡੀ ਨੂੰ, ਆ ਤੁਹਾਡੀ ਨੂੰ। ਲਾਈ ਮਿੱਤਰ, ਹੁਣ ਚੱਲੇ ਆ ਘਰੇ ਤੇ ਮੇਲਾ ਮੂਲਾ ਦੇਖ ਲਿਆ। ਬਾਕੀ ਹੁਣ ਬਲੌਗ 'ਚ ਆਪਣੇ ਦੇਖੀ ਜਾਊ ਸਾਰਾ ਕੁਝ ਕੀ ਕੁਛ ਅੜੰਗਾ। ਉਹ ਡਿੱਗ ਪਏਗਾ। ਓ ਨਹੀਂ ਨਹੀਂ, ਇੱਥੇ ਨਹੀਂ ਵੜਨਾ। ਓਏ ਫੁੱਲਾਂ ਤੂੰ।
ਬਣੇ।
ਬਣੇ ਬਣੇ। ਲਓ ਜੀ,
ਉਹ ਕਾਲਾ ਨੂਨ ਖਾਧਾ ਸੀ, ਮੁੜ ਕੇ ਸਮੈਲ ਆਈ ਜਾਊਗੀ।
ਹਾਂਜੀ, ਮੱਥਾ ਟੇਕ ਰਹੇ, ਨਮਸਤੇ ਹੋ ਚੁੱਕੇ ਹਾਂ ਇੱਥੋਂ।
ਨਮਸਤੇ ਜੀ।
ਆ ਗਈ ਆਪਣੇ ਬਾਬੇ ਦੀ ਜਗ੍ਹਾ ਤੇ ਮੱਥਾ ਮੁੱਥਾ ਟੇਕ ਕੇ ਚੱਲਦੇ ਆ। ਬੰਦੇ ਆਈ ਜਾਂਦੇ ਆਪਣੇ। ਤੇ ਫਿਰ ਅੱਜ ਦੇ ਬਲੌਗ ਦੀ ਇੱਥੇ ਕਰਦੇ ਆ ਸਮਾਪਤੀ। ਬੈਟਰੀ ਹੋ ਗਈ ਲੋ ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੇਕ ਲਈ ਹੁਣ ਮੱਥਾ। ਇੱਕ ਆਹ ਬਲੌਗਰ ਆ ਬਈ, ਬੰਦਾ ਬਹੁਤ ਤਗੜਾ ਹੈ। ਇਹਦਾ ਚੈਨਲ ਸਬਸਕ੍ਰਾਈਬ ਕਰੋ ਬੰਦੇ ਦਾ, ਜੇ ਬੰਦੇ ਨੇ ਫਨੀ ਜੀ ਵੀਡੀਓ ਦੇਖਣੀ ਹੈ।
ਹਾਂਜੀ, ਇਹ ਦਾਸ ਤੇਰੇ ਕੀ ਬੇਨਤੀ ਸੁਣ ਲਓ ਅਰਜ਼ ਲਗਾ ਕੇ। ਜੋਤਾਂ ਜਾਤਾਂ ਜਗ ਰਹੀਆਂ ਨੇ ਤੇ ਆ ਮੇਲਾ ਸਿੰਘ ਜੀ ਵੱਡੇ ਮੂੰਹ ਵਾਲੇ ਮੂੰਹ ਖੁੱਲਾ ਰੱਖਦੇ ਨੇ। ਇੱਧਰ ਜ਼ਿੰਦਗੀ ਇਸ ਗਰਾਜ ਕੋਟਲੀ 4 ਦਿਨਾਂ ਦਾ ਮੇਲਾ।
ਇਹ ਬੰਦੇ ਨੂੰ ਤਾਂ ਜ਼ਰੂਰ ਯਾਰ ਸਬਸਕ੍ਰਾਈਬ ਕਰੋ, ਬਹੁਤ ਤਗੜੀਆਂ ਵੀਡੀਓ ਆ ਬਾਈ ਦੀਆਂ ਇਹਦੀਆਂ।
ਡੱਡੀ ਨੇ ਸੁੱਖ ਸੁੱਖੜੀ ਮੇਰੇ ਕਬੂਤਰਬਾਜ਼ ਦੀ, ਕਹਿੰਦਾ ਵੀ ਦੂਸਰ ਪੈ ਜੇ ਨਾਲ ਦੀ ਨਾਲ। ਚੱਲ ਬਈ ਬਟੇ ਕੋ ਮੱਥਾ।
ਹਾਂਜੀ ਮਿੱਤਰੋ, ਪਹੁੰਚ ਗਏ ਪਿੰਡ। ਹੁਣ ਗੱਦੇ ਗੁੱਦੇ ਲਾ ਦਈਏ ਗੁਰਦੁਆਰੇ। ਤੇ ਦੱਸਿਓ ਆਪਣਾ ਅੱਜ ਦਾ ਵਲੌਗ ਕਿਵੇਂ ਲੱਗਿਆ ਤੇ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਕਿਹੜੀ ਮਾਤਰਾ ਕੀ ਗੱਲ ਹੈ, ਸਾਡੇ ਨਾਲ ਜੁੜੇ ਰਹੋ ਇਹੋ ਜਿਹੇ ਵਲੌਗ ਵੇਖਣ ਲਈ।
ਬਣੇ ਰਹੋ ਸਾਡੇ ਨਾਲ।